ਤੇ ਤੇ ਇੱਥੇ ਹਾਜ਼ਰੀ ਦਿੱਤੀ ਹੈ, ਉਹਨਾਂ ਦਾ ਧੰਨਵਾਦ। ਅੱਜ ਆਪਾਂ ਸਾਰੇ ਇਕੱਠੇ ਹੋਏ ਆ ਇੱਕ ਬਹੁਤ ਹੀ ਇੰਪੋਰਟੈਂਟ ਮੁੱਦੇ ਨੂੰ ਲੈ ਕੇ, ਜੋ ਆਪਾਂ ਕੁਝ ਮਹੀਨੇ ਪਹਿਲਾਂ ਅਨਾਉਂਸਮੈਂਟ ਕੀਤੀ ਸੀ ਕਿ ਆਪਾਂ ਵਾਰਡ ਵਾਈਜ਼ ਪੰਜਾਹ ਵਾਰਡਾਂ ਦਾ ਕ੍ਰਿਕਟ ਟੂਰਨਾਮੈਂਟ ਜੋ ਆਰਗੇਨਾਈਜ਼ ਕਰਾਵਾਂਗੇ, ਜੋ ਕਿ ਪਾਰਟ ਹੋਊਗਾ ਯੁੱਧ ਨਸ਼ਿਆਂ ਦੇ ਵਿਰੁੱਧ ਦੇ। ਆਪਣੇ ਬਠਿੰਡਾ ਵਾਸੀਆਂ ਨੂੰ, ਆਪਣੇ ਯੂਥ ਨੂੰ ਡਰੱਗਸ ਦੀ ਚਪੇਟ ਤੋਂ ਦੂਰ ਲਿਜਾਣ ਵਾਸਤੇ ਤੇ ਨਸ਼ਿਆਂ ਤੋਂ ਦੂਰ ਲਿਜਾਣ ਵਾਸਤੇ ਇਹ ਮੁਹਿੰਮ ਦਾ ਇੱਕ ਹਿੱਸਾ ਜੋ ਹੈ ਉਹ ਇੰਟਰੋਡਿਊਸ ਕਰਾਉਣ ਲੱਗੇ ਸੀ। ਤੇ ਅਸੀਂ ਤਾਂ ਇਹੀ ਚਾਹੁੰਦੇ ਹਾਂ ਕਿ ਬਠਿੰਡਾ ਵਾਸੀ ਜੋ ਵੀ ਨੇ, ਜੇ ਨਸ਼ਾ ਕਰਨ ਤਾਂ ਸਿਰਫ ਸਪੋਰਟਸ ਦਾ ਕਰਨ, ਖੇਡਾਂ ਦਾ ਕਰਨ ਜਾਂ ਗਰਾਊਂਡ ਦਾ ਕਰਨ। ਤਾਂ ਕਰਕੇ ਅਸੀਂ ਸਾਡੀ ਸਾਰੀ ਟੀਮ ਦੇ ਨਾਲ ਮਿਲ ਕੇ ਇੱਕ ਮੁਹਿੰਮ ਦਾ ਹਿੱਸਾ ਬਣ ਕੇ ਇਹ ਪੰਜਾਹ ਵਾਰਡਾਂ ਦਾ ਟੂਰਨਾਮੈਂਟ ਸਟਾਰਟ ਕਰਵਾਉਣ ਦਾ ਐਲਾਨ ਕਰਨ ਜਾ ਰਹੇ, ਜਿਹਦੇ ਵਿੱਚ ਪੰਜਾਹ ਟੀਮਸ ਹੋਣਗੀਆਂ ਪੰਜਾਹ ਵਾਰਡਸ ਦੀਆਂ ਤੇ ਦਸ ਪੂਲ ਹੋਣਗੇ ਤੇ ਹਰ ਪੂਲ ਦੇ ਵਿੱਚ ਦਸ ਮੈਚਸ ਹੋਣਗੇ। ਟੋਟਲ ਇੱਕ ਸੌ ਪੰਦਰਾਂ ਮੈਚ ਜੋ ਹੈ ਆਰਗੇਨਾਈਜ਼ ਕੀਤੇ ਜਾਣਗੇ। ਹਰ ਮੈਚ ਦੇ ਵਿੱਚ ਪ੍ਰਾਈਜ਼ ਪ੍ਰਾਈਜ਼ਸ ਵੀ ਹੋਣਗੇ, ਜਿਨ੍ਹਾਂ ਦਾ ਅਲੱਗ-ਅਲੱਗ ਮਹੱਤਵ ਹੈ, ਜਿੱਦਾਂ ਕਿ catch of the match, notable one, notable two, best performance ਤੇ ਮੈਨ ਆਫ the match ਦੇ ਪ੍ਰਾਈਜ਼ਸ ਵੀ ਵੰਡੇ ਜਾਣਗੇ। ਇਹ ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਮਾਨ ਜੀ ਦੀ ਜੋ ਮੁਹਿੰਮ ਚਲਾਈ ਗਈ ਹੈ ਯੁੱਧ ਨਸ਼ਿਆਂ ਦੇ ਵਿਰੁੱਧ, ਉਹਨਾਂ ਦੇ ਵਿਜ਼ਨ ਸਦਕਾ, ਉਹਨਾਂ ਦੇ ਦਿੱਤੇ ਗਏ ਮਾਰਗਦਰਸ਼ਨ ਸਦਕਾ ਅਸੀਂ ਇਹ ਆਰਗੇਨਾਈਜ਼ ਕਰਾਉਣ ਜਾ ਰਹੇ ਹਾਂ। ਅਠਾਈ ਦਸੰਬਰ ਦੋ ਹਜ਼ਾਰ ਪੱਚੀ ਨੂੰ ਇੱਕ ਬਹੁਤ ਹੀ ਵੱਡਾ ਓਪਨਿੰਗ ਇਵੈਂਟ ਜੋ ਹੈ ਆਰਗੇਨਾਈਜ਼ ਕੀਤਾ ਜਾਊਗਾ, ਜਿਹਦੇ ਵਿੱਚ ਬਹੁਤ ਵੱਡੇ ਬਾਲੀਵੁੱਡ ਸਟਾਰਸ ਤੇ ਪੰਜਾਬੀ ਸਿੰਗਰਸ ਤੇ ਕ੍ਰਿਕਟਰਸ, ਇੰਟਰਨੈਸ਼ਨਲ ਲੈਵਲ ਕ੍ਰਿਕਟਰਸ ਸਾਡੇ ਨਾਲ ਮੌਜੂਦ ਹੋਣਗੇ, ਇਸ ਮੁਹਿੰਮ ਦਾ ਹਿੱਸਾ ਬਣਨਗੇ ਤੇ ਸ਼ਹਿਰ ਵਾਸੀਆਂ ਨੂੰ ਮੋਟੀਵੇਟ ਕਰਨਗੇ ਕਿ ਉਹ ਵੱਧ ਚੜ੍ਹ ਕੇ ਇਸ ਇਵੈਂਟ ਦਾ ਪਾਰਟ ਬਣਨ ਤੇ ਪਾਰਟੀਸਪੇਟ ਕਰਨ ਤੇ ਸਾਡੇ ਸਾਰੇ ਪੰਜਾਬ ਨੂੰ ਇਹ ਮੋਟੀਵੇਟ ਕਰਨਗੇ ਕਿ ਨਸ਼ਿਆਂ ਦੀ ਚਪੇਟ ਤੋਂ ਆਪਾਂ ਦੂਰ ਜਾਈਏ। ਇੰਨਾ ਕਹਿੰਦੇ ਹੋਏ ਮੈਂ ਸਾਰਿਆਂ ਨੂੰ, ਸਾਰੇ ਸ਼ਹਿਰ ਵਾਸੀਆਂ ਨੂੰ ਇਹ ਬੇਨਤੀ ਕਰੂੰਗਾ ਕਿ ਤੁਸੀਂ ਪਲੀਜ਼ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਤੁਹਾਨੂੰ ਇਸ ਤੋਂ ਬਾਅਦ ਇੱਕ ਅਸੀਂ ਸ਼ਾਰਟ ਵੀਡੀਓ ਵੀ ਦਿਖਾਵਾਂਗੇ, ਜਿਹਦੇ ਵਿੱਚ ਸਾਰੀ ਇਸ ਇਵੈਂਟ ਦੀ ਡਿਸਕ੍ਰਿਪਸ਼ਨ ਹੋਊਗੀ। ਸਾਰੇ ਜਿਹੜੇ ਸਾਡੇ ਸੈਲੀਬ੍ਰਿਟੀਜ਼ ਜਿਹੜਾ ਸਾਡਾ ਮਨੋਬਲ ਵਧਾਉਣਗੇ ਆ ਕੇ ਅਠਾਈ ਤਰੀਕ ਨੂੰ ਜਾਂ ਓਪਨਿੰਗ ਇਵੈਂਟ ਦਾ ਪਾਰਟੀਸਪੇਟ ਪਾਰਟ ਹੋਣਗੇ, ਜਿੱਦਾਂ ਕਿ ਨੂਰਾ ਸਿਸਟਰਸ ਜੋ ਕਿ ਬਹੁਤ ਵੱਡੇ ਗਾਇਕ ਨੇ, ਤੇ ਮਾਸਟਰ ਸਲੀਮ ਤੇ ਅਮੀਸ਼ਾ ਪਟੇਲ ਜੋ ਬਾਲੀਵੁੱਡ ਦੀ ਕਾਫੀ ਵੱਡੀ ਸਿੰਗਰ ਨੇ, ਉਹ ਸੌਰੀ ਐਕਟਰ ਨੇ, ਐਕਟਰਸ ਨੇ, ਤੇ ਜ਼ਰੀਨ ਖਾਨ ਵਰਗੇ ਇਹ ਅ, ਅਦਾਕਾਰ ਆਪਣੇ ਨਾਲ ਮੌਜੂਦ ਹੋਣਗੇ ਅਠਾਈ ਤਰੀਕ ਨੂੰ। ਇਸ ਤੋਂ ਇਲਾਵਾ ਪੰਜਾਬੀ ਐਕਟਰਸ ਵੀ ਆਪਣਾ ਮਨੋਬਲ ਵਧਾਉਣਗੇ ਆ ਕੇ ਤੇ ਨਾਲੇ ਇੰਟਰਨੈਸ਼ਨਲ ਲੈਵਲ ਕ੍ਰਿਕਟਰਸ ਵੀ ਆਪਣੇ ਨਾਲ ਮੌਜੂਦ ਹੋਣਗੇ ਅਠਾਈ ਨੂੰ। ਇਹ ਬਹੁਤ ਹੀ ਵੱਡਾ ਇੱਕ ਆਗਾਜ਼ ਹੋਊਗਾ ਅ, ਇਸ ਇਵੈਂਟ ਦਾ, ਇਸ ਕ੍ਰਿਕਟ ਟੂਰਨਾਮੈਂਟ ਦੀ ਸਟਾਰਟ ਦਾ, ਤੇ ਇਹੀ ਉਮੀਦ ਕਰਦੇ ਹਾਂ ਕਿ ਸਾਰੇ ਸ਼ਹਿਰ ਵਾਸੀ ਇਸ ਅ, ਨਸ਼ਿਆਂ ਤੋਂ ਦੂਰ ਹੋਣ ਦੇ ਇਵੈਂਟ ਵਿੱਚ ਵੱਧ ਚੜ੍ਹ ਕੇ ਸਾਥ ਦੇਣਗੇ ਸਾਡਾ ਤੇ ਪਾਰਟਿਸਿਪੇਟ ਕਰਨਗੇ। Thank
sir, ਇਹ ਪ੍ਰੋਗਰਾਮ ਕਿੱਥੇ ਕਰਾਇਆ ਜਾਏਗਾ?
ਇਹ ਪ੍ਰੋਗਰਾਮ ਅ, ਦੀ ਡਿਟੇਲਸ ਅਸੀਂ ਹਜੇ ਤੁਹਾਨੂੰ ਅੱਗੇ ਸ਼ੇਅਰ ਕਰਾਂਗੇ। ਇਹ ਇੱਕ ਇੰਟਰੋਡਕਟਰੀ ਪ੍ਰੈਸ ਕਾਨਫਰੰਸ ਸੀਗੀ। ਤੁਹਾਨੂੰ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਅਸੀਂ ਤੁਹਾਨੂੰ ਐਗਜ਼ੈਕਟ ਡਿਟੇਲ ਦੇਵਾਂਗੇ ਵੀ ਕਿੱਦਾਂ ਇਹਦੇ ਪਾਸਸ ਡਿਸਟ੍ਰੀਬਿਊਸ਼ਨ ਹੋਊਗੀ, ਕਿਉਂਕਿ ਇਹ ਇਵੈਂਟ ਕੰਪਲੀਟਲੀ ਫ੍ਰੀ ਹੋਣ ਵਾਲਾ ਹੈ। ਅ, ਕਿੱਦਾਂ ਇਹਦੀ ਪਾਸਸ ਦੀ ਡਿਸਟ੍ਰੀਬਿਊਸ਼ਨ ਹੋਊਗੀ, ਕਿੱਥੇ ਇਹ ਇਵੈਂਟ ਕੀਤਾ ਜਾਊਗਾ ਤੇ ਕਿੰਨੀ ਅਸੀਂ ਗੈਦਰਿੰਗ ਕਰਨ ਦੀ ਸੋਚ ਰਹੇ ਹਾਂ। ਬਟ ਇਹ ਗੱਲ ਅ, 'ਚ ਕੋਈ ਦੋ ਰਾਏ ਨਹੀਂ ਕਿ ਅਸੀਂ ਚਾਹੁੰਦੇ ਕਿ ਸਾਰਾ ਦਾ ਸਾਰਾ ਸ਼ਹਿਰ ਅ, ਸਾਡੇ ਨਾਲ ਇਸ ਇਵੈਂਟ 'ਚ ਜਾਂ ਟੂਰਨਾਮੈਂਟ 'ਚ ਪਾਰਟਿਸਿਪੇਟ ਕਰੇ ਤੇ ਨਸ਼ਿਆਂ ਤੋਂ ਦੂਰ।
ਮੇਅਰ ਸਾਹਿਬ, ਤੁਹਾਡੇ ਫਾਦਰ ਪੀਸੀਸੀਆਈ ਦੇ ਪ੍ਰੈਜ਼ੀਡੈਂਟ ਹੈਗੇ। ਪੀਸੀਸੀਆਈ ਦਾ ਕੀ ਰੋਲ ਰਹੂਗਾ ਇਹਦੇ ਅੰਦਰ?
ਸਰ, B C C I ਦੇ ਪ੍ਰਮਾਤਮਾ ਕਰਨ ਬਣਨ ਜਲਦੀ, ਉਹਨੇ P C A ਦੇ ਨੇ
ਹੈ ਨਹੀਂ, ਚਲੋ ਆਪਣੇ ਵੀ ਅਹ, ਪੰਜਾਬ ਕ੍ਰਿਕਟ ਐਸੋਸੀਏਸ਼ਨ ਦੇ ਹੈ ਤੇ ਉਹਨਾਂ ਦਾ ਕੀ ਸਹਿਯੋਗ ਹੈ ਜੀ?
ਤੇ ਤੁਹਾਡੇ ਮੂੰਹ 'ਚ ਘੀ ਸ਼ੱਕਰ, ਮਗਰ ਉਹਨਾਂ ਦੀ ਗਾਈਡੈਂਸ ਬਹੁਤ ਰਹੇਗੀ ਸਰ।
ਹਾਂ। ਹਾਂ।
ਉਹਨਾਂ ਨੇ ਐਸੇ ਕਈ ਟੂਰਨਾਮੈਂਟਸ ਪਹਿਲਾਂ ਆਰਗੇਨਾਈਜ਼ ਵੀ ਕੀਤੇ ਆ ਤੇ ਉਹਨਾਂ ਦਾ ਕਾਫੀ ਐਕਸਪੀਰੀਅੰਸ ਆ।
ਹਾਂ।
ਉਹਨਾਂ ਦੀ ਟੀਮ ਦੀ ਅਸੀਂ ਗਾਈਡੈਂਸ ਜ਼ਰੂਰ ਲਵਾਂਗੇ ਤੇ ਆਪਣੇ ਸ਼ਹਿਰ 'ਚ ਜਿੰਨੇ ਵੀ ਕੋਸਕੋ ਦੀਆਂ ਟਰਫਸ ਨੇ ਜਾਂ ਗਰਾਊਂਡਸ ਨੇ, ਅਸੀਂ ਉਹਨਾਂ ਦਾ ਲਾਭ ਉਠਾਵਾਂਗੇ। ਉਹਨਾਂ ਸਾਰਿਆਂ ਦੇ ਨਾਲ ਮਿਲ ਕੇ ਅਸੀਂ ਇਹ ਇਵੈਂਟ ਨੂੰ ਆਰਗੇਨਾਈਜ਼ ਕਰਾਂਗੇ।